ਆਲੇ ਚਲੇ ਗਏ ਸੁਖਵੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ ਕਹਿੰਦੇ ਹਾਂ ਗਲਤ ਹੋ ਰਿਹਾ ਹੈ ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦੇ ਕਿਵੇਂ ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਬਲਾਂ ਡਣੀਆਂ ਕਰਨੀਆਂ ਪੈਂਦੀਆਂ ਹੋਣਗੀਆਂ ਫਿਰ ਐਂ ਦੱਬਣਾ ਨੇ ਉਹ ਉਹਦੀ ਆਗੇ ਕਹਿੰਦੇ ਛੱਡੋ ਪਰੇ ਜਿਹਨੂੰ ਮੁੱਡੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਆਪਾਂ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਲੋਕ ਸਭਾ ਇਲੈਕਸ਼ਨ ਹੋਣ ਜਾ ਰਹੇ ਨੇ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ ਉਥੇ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੇ ਵੱਡੇ ਸਵਾਲ ਚੁੱਕੇ ਨੇ ਨਾਲ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਲੀਡਰ ਹਰਸਿਮਰਤ ਬਾਦਲ ਉੱਪਰ ਤੰਜ ਕਸੇ ਨੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਹਰਸਿਮਰਤ ਕੌਰ ਸੱਚ ਨਹੀਂ ਇਹ ਚਲੀ ਗਈ ਉਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ ਜਿੱਥੇ ਹੜਾ ਆਗੇ ਸੀਗੇ ਤੇ ਐਮਪੀ ਆਓ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣ ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ ਦੋ ਕਿੱਲੇ ਮੈਨੂੰ ਮੁਆਵਜ਼ਾ ਦੇ ਦਿਓ ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਹੁੰਦਾ ਇਹ ਉਹਨੇ ਜ਼ਿਮੀਦਾਰ ਨੂੰ ਪੁੱਛ ਲਿਆ ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕਿੰਨੇ ਵਿਕ ਜਾਂਦੀਆਂ ਨੇ ਉਹ ਸਰਪੰਚ ਜ਼ਿਮੀਦਾਰ ਨੂੰ ਕਹਿੰਦਾ ਜੀ ਹਰੀਆਂ ਮਿਰਚਾਂ 2500 ਰੁਪਏ ਵਿਕ ਜਾਂਦੀਆਂ ਨੇ ਕੁਇੰਟਲ ਲਾਲ ਵਿਕ ਜਾਂਦੀਆਂ 7-8000 ਰੁਪਏ ਕਹਿੰਦੀ ਫਿਰ ਕਾਹਨੇ ਤੁਸੀਂ ਹਰੀਆਂ ਕਿਉਂ ਬੀਤੀ ਤੁਸੀਂ ਤੇ ਲਾਲ ਹੀ ਬੀਜਿਆ ਕਰੋ ਲੱਗਾ ਸੋ ਉਹਨੂੰ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਲਾਲ ਹੁੰਦੀਆਂ ਨੇ ਪਤਾ ਹੀ ਨਹੀਂ ਗੰਨੇ ਵਾਲੇ ਚਲੇ ਗਏ ਸੁਖਵੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ ਕਹਿੰਦੇ ਹਾਂ ਗਲਤ ਹੋ ਰਿਹਾ ਹੈ ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦੇ ਕਿਵੇਂ ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਬਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ ਫਿਰ ਐਂ ਦੱਬਣਾ ਹੈ ਉਹ ਉਹਦੀ ਆ ਕੇ ਕਹਿੰਦੇ ਛੱਡੋ ਪਰੇ ਜਿਹਨੂੰ ਮੁੱਡੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਆਪਾਂ ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ ਆ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ ਉੱਥੇ ਪੰਜਾਬੀ ਹੈ ਨਹੀਂ ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐ ਥੋੜੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹਿ ਗਿਆ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਦਲ ਸਾਹਿਬ ਬਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ ਓਏ ਪਿਤਾ ਸਮਾਨ ਨਹੀਂ ਓਏ ਮੈਂ ਪਿਤਾ ਹੀ ਆ ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਬਾਹਰਸ ਬਣਾ ਲਾਂਗੇ ਹੁਣ ਆਪਾਂ ਵਿਨਾ ਇਹਨਾਂ ਨੂੰ ਕੀਪਦਾ ਹੁਣ ਕਹਿੰਦੇ ਪੰਜਾਬ ਬਚਾਓ ਕੱਢ ਲਈ ਯਾਤਰਾ ਜੀ ਉਹ ਕੀ ਤੋਂ ਬਚਾਈਏ ਪੰਜਾਬ ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਜੇ ਹੋਣੀ ਹਜੇ ਹੁਣੀ ਤਾਂ ਬਚਾਇਆ ਥੋਤੋਂ ਪੰਜਾਬ ਬਚਾਓ ਦੱਸੋ ਕੁਛ ਵੀ ਕਹਿ ਦਿੰਦੇ ਆ ਕਿਸੇ ਨੂੰ ਟਿਕਟਾ ਨਹੀਂ ਲੈਂਦਾ ਕੋਈ ਅਕਾਲੀ ਦਲ ਦੀ ਹਾਲਤ ਦੇਖ ਲਓ ਟਿਕਟਾ ਨਹੀਂ ਲੈ ਰਿਹਾ ਕੋਈ ਮੇਰੇ ਦੋਸਤ ਦਾ ਫੋਨ ਆਇਆ ਕਹਿੰਦਾ ਸਾਡੇ ਪਿੰਡ ਦਾ ਕਿ ਜੱਜਦਾਰ ਆ ਬਾਈ ਅਕਾਲੀਆਂ ਦਾ ਵੱਡਾ ਨਾਮ ਹੈ ਕਹਿੰਦਾ ਉਹਦਾ ਮੈਂ ਕਿਹਾ ਅੱਛਾ ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ ਜੀ ਟਿਕਟ ਵਾਸਤੇ ਮੈਂ ਕਿਹਾ ਮਿਲੂਗੀ ਕਹਿੰਦਾ ਨਹੀਂ ਇਹ ਕਹਿਣ ਜਾਂਦਾ ਹੈ ਰੇ ਰੱਬਾ ਮੈਨੂੰ ਨਾ ਮਿਲ ਜਾ ਕਿਤੇ ਲੋਕਾਂ ਦੇ ਸਾਹਮਣੇ ਕਿਵੇਂ ਕਰਾਂਗੇ ਲੋਕਾਂ ਮੂਰੇ ਕਿਹੜੀ ਮੂੰਹ ਨਾ ਜਾਵਾਂਗੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਂਗੇ ਆ ਹਾਲਤ ਹੋਈ ਪਈ ਹੈ ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ ਜਿਹੜੀਆਂ ਥੱਲੇ ਤਖਤ ਦੇ ਥੱਲੇ ਗੇਟ ਦੇ ਥੱਲੇ ਬਿੰਲਾਈਆਂ ਰਹਿ ਜਾਂਦੀਆਂ ਨੇ ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ-ਕੁਪੜਾ ਵਸਾ ਰੱਖਿਆ ਕਿਤੇ ਥੱਲੋਂ ਦੀ ਨਾ ਟੇਟ ਸੱਟ ਜਾਂ ਕਿਤੇ ਵੀ ਟੇਟ ਲੈ ਲੈ ਸਾਡੀ ਇਕ ਟਾਨੀ ਪੂਰੀਆਂ ਹੋ ਰਹੀਆਂ ਆ ਹਾਲਤ ਹੋ ਗਈ ਐ ਇਹਦਾ ਤੁਸੀਂ ਹਾਂ ਸਾਨੂੰ ਜਿਹੜਾ ਪਿਆਰ ਦੇ ਜਾਂ ਨਾ ਅਸੀਂ ਕਿਸਮਤ ਵਾਲਿਆਂ ਕੋਈ ਪੁਰਾਣੇ ਜਨਮਾਂ ਦੇ ਕੋਈ ਪੁੰਨ ਨਹੀਂ ਸਾਹਮਣੇ ਨੇ ਜਿਹੜਾ ਇੱਥੇ ਬੈਠੇ ਹੋ ਗੱਡੀ ਮੇਰੀ ਫੁੱਲਾਂ ਨਾਲ ਭਰਦਿਨੇ ਰੋਜ਼ ਮੈਨੂੰ ਦੋ ਤਿੰਨ ਪਟ્રોલ ਪੰਪਾਂ ਤੇ ਖੜ ਕੇ ਪਹਿਲਾਂ ਫੁੱਲ ਕੱਢ ਕੇ ਆਪਦੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਐ ਆ ਆ ਆ ਕਿਤੇ ਪਿਆਰ ਮਿਲਦਾ ਜੀ ਕਿਤੇ ਕਿਨੇ ਪੁਰਾਣੇ ਜਨਮਾਂ ਦੇ ਪੁੰਨੀ ਨੇ ਇੱਕ ਪਾਸੇ ਤਾਂ ਆ ਪਿਆਰ ਹੈ ਮੈਂ ਵੀ ਸੋਚਦਾ ਉਹਨਾਂ ਭਗਵੰਤ ਮਾਨਾ ਆ ਦਿਲ ਦਿਲਿੰਦਰ ਦਿਆਲਪੁਰੀ ਮੁੰਡਾ ਬੈਠਾ ਹੈ ਇਕੱਠੇ ਦੂਰਦਰਸ਼ਨ ਤੇ ਅਸੀਂ ਕੰਮ ਕਰਦੇ ਰਹੇ ਹਾਂ ਹੈ ਇਹ ਕਲਾਕਾਰ ਨੇ ਭਈ ਆਪਣਾ ਆਪਣੀ ਰੋਜੀ ਕਿਰਤ ਕਮਾਈ ਕਰਕੇ ਖਾਂਦੇ ਨੇ ਤਾੜੀਆਂ ਮਾਰੋ ਮੁੰਡੇ ਵਾਸਤੇ ਹੈਨਾ ਅਸੀਂ ਦੂਰਦਰਸ਼ਨ ਤੇ ਇਕੱਠੇ ਪ੍ਰੋਗਰਾਮਾਂ ਚ ਗਾਉਂਦੇ ਰਹੇ ਹਾਂ ਕਈ ਉਹ ਮੈਂ ਵੀ ਸੋਚਦਾ ਉਹਨਾਂ ਭਗਵੰਤ ਮਾਨਾ ਕਿੱਥੋਂ ਆ ਗਿਆ ਕਿੱਥੇ ਤੱਕ ਪਹੁੰਚਾਤਾ ਲੋਕਾਂ ਨੇ ਔਰ ਕਿੰਨਾ ਪਿਆਰ ਪੱਗ ਦੇ ਵਿੱਚੋਂ ਅੱਧਾ ਕਿਲੋ ਫੁੱਲ ਨਿਕਲਦੇ ਨੇ ਸ਼ਾਮ ਨੂੰ ਪੱਗ 'ਚੋਂ ਜਦ ਰਜਾਨਾ ਮੈਂ ਮੈਂ ਕਿ ਇੱਕ ਪਸਤਾ ਪਿਆਰ ਹੈ ਮਾਮਾ ਸਿਰ ਪਲੋਸ ਦਿਆਂ ਨੇ ਬਾਪੂ ਅਸ਼ੀਰਵਾਦ ਦਿੰਦੇ ਨੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਪਸਤਾ ਪਿਆਰ ਹੈ ਇੱਕ ਪਸਿਆ ਕਾਲੀ ਕਾਂਗਰਸੀ ਹੈ ਇਹਨਾਂ ਨਾਲ ਇੱਕ ਵਾਰੀ ਹੱਥ ਮਲਾ ਕੇ ਬਾਅਦ ਚ ਉਂਗਲੀਆਂ ਗੈਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕੱਦੀ ਹੋਏ ਆ ਹਾਲ ਤੇ ਇਹਨਾਂ ਦੀ ਕੀ ਕਰੀਏ ਹੁਣ ਦੱਸੋ ਆ ਤਾਂ ਗੱਲ ਸਹੀ ਹੈ ਨਾ ਬਹੁਤ ਹੋ ਗਿਆ ਯਾਰ ਕਿੰਨਾ ਖਾ ਲੋਂਗੇ ਤੁਸੀਂ ਪੰਜਾਬ ਨਾਲ ਲੈ ਜਾਓਗੇ ਉਹ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ ਕੋਈ ਚਿੱਠੀ ਲਖਾਈ ਫਿਰ ਦਿਓ ਧਰਮਰਾਜ ਤੋਂ ਵੀ ਤੁਹਾਡੇ ਪੈਸੇ ਨਾਲ ਆ ਜਾਣਗੇ ਕਿਉਂ ਗਰੀਬਾਂ ਨੂੰ ਲੁੱਟੇ ਜਾਂਦੇ ਹੋ ਕਿਉਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗਾਂ ਖੋਹੀ ਜਾਂਦੇ ਹੋ ਕਿਉਂ ਮਾਵਾਂ ਦੇ ਪੁੱਤ ਉਹਨਾਂ ਨੂੰ ਗਲਤ ਰਾਹ ਤੇ ਪਾਈ ਜਾਂਦੇ ਹੋ ਬੁਰੀਆਂ ਸੰਗਤਾਂ 'ਚ ਪਾਈ ਜਾਂਦੇ ਆ ਹਾ ਗਰੀਬ ਦੀ ਹਾ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਸਿੱਧਾ ਰਾਹ ਹੈ ਜੀ ਕੋਈ ਬਾ ਬਾਈਪਾਸ ਨਹੀਂ ਹੈਗਾ ਸਿੱਧਾ ਜਾਂਦਾ ਉੱਥੇ ਇਹਨਾਂ ਨੇ ਬਾ ਦੁਆਵਾਂ ਹੀ ਲਈਆਂ ਨੇ ਹੁਣ ਹੁਣ ਫੇਰੀ ਜਾਣ ਜੋ ਮਰਜ਼ੀ ਕਰਦੇ ਭਾਂਡੇ ਮਾਂ ਸੇਵਾ ਕਰ ਲੈਣ ਜੁੱਤੀਆਂ ਦੀ ਸੇਵਾ ਕਰ ਲੈਣ ਲੋਕ ਮਾਫ ਨਹੀਂ ਕਰਦੇ ਜੀ ਹੁਣ ਲੋਕਾਂ ਨੇ ਦੇਖ ਲਿਆ ਤੁਹਾਨੂੰ ਬਹੁਤ ਧੰਨਵਾਦ ਤੁਹਾਡਾ ਹੁਣ ਸਾਡਾ ਆਪਦਾ ਮੁੰਡਾ ਆ ਗਿਆ ਬਸ ਇਹਨਾਂ ਨੂੰ ਇਹੀ ਦੁੱਖ ਹੈ ਇਹਨੂੰ ਇਹ ਦੁੱਖ ਨਹੀਂ ਹੈਗਾ ਕਿ ਅਸੀਂ ਹਾਰ ਗਏ ਇਹਨਾਂ ਨੂੰ ਇਹ ਦੁੱਖ ਹੈ ਕਿ ਆਮ ਘਰਾਂ ਦੇ 3 ਪੁੱਤ ਮੁੱਖ ਮੰਤਰੀ ਮੰਤਰੀ ਤੇ ਐਮ ਐਲ ਏ ਕਿਉਂ ਬਣ ਗਿਆ ਸ਼ਹਿਰੀ ਕਲਸੀ ਵਰਗੇ ਇੱਥੇ ਦਾ ਜੀ ਬਣਦੇ ਹੁੰਦੇ ਆ ਜਿੰਦਾਬਾਦ ਸ਼ਹਿਰੀ ਕਲਸੀ ਜਿੰਦਾਬਾਦ ਤਾਨਵਾ ਤਾਨਵਾ ਪੜਾਸ ਹੈ ਪੜਾਸ ਹੈ ਕੋਈ ਨਹੀਂ ਕੋਈ ਨਹੀਂ ਕੱਢ ਲੋ ਕੱਢ ਲੋ ਕੱਢ ਲੋ ਜੀ ਜੀ ਬਾਵਾ ਮਿਹਰਬਾਨੀ ਬਜਰ ਕੋ ਜੋ ਹਮਸੇ ਟਕਰਾਏਗਾ ਚੂਰ-ਚੂਰ ਹੋ ਜਾਏਗਾ ਬਜ਼ੁਰਗਾ ਨੇ ਕਿ ਹਾਤਾੜੀਆਂ ਮਾਰੋ ਇਹਨਾਂ ਬਾਤ ਤੇ ਜਦੋਂ ਲੋਕ ਆ ਜਾਣ ਨਾ ਮੂਰੇ ਫੇਰ ਨਹੀਂ ਚੱਲਦਾ ਹੁੰਦਾ ਕੁਛ ਲੋਕਾਂ ਦੀ ਨੇਰੀ ਮੂਰੇ ਕੁਛ ਨਹੀਂ ਖੜਦਾ ਆ ਬਾਈ ਚ ਲੋਕਾਂ ਦੀ ਨੇਰੀ ਆਈ ਸੀ ਸਿੱਧੂ ਮਜੀਠੀਏ ਪੱਠੜਾ ਮਲੂਕੇ ਕੈਪਟਨ ਬਾਦਲ ਸਭ ਉੜ ਕੇ ਵਿੱਚ ਹੀ ਪਤਾ ਨਹੀਂ ਲੱਗਾ ਕਿੱਧਰ ਗਏ ਇਹ ਨੇਰੀ ਮੂਰੇ ਕੁਛ ਨਹੀਂ ਖੜਦਾ ਹੁੰਦਾ ਇਹ ਲੋਕਾਂ ਦੀ ਨੇਰੀ ਹੈ ਜਿਹੜੀ ਹੁਣ ਸਰਕਾਰ ਬਣਾਉਣੀ ਆਪਾਂ ਉੱਪਰ ਦਿੱਲੀ ਮੈਨੂੰ ਪਤਾ ਕਰ ਨੇ ਕੱਲ ਪੁੱਛਿਆ ਕਹਿੰਦੇ ਜੋ ਭ੍ਰਿਸ਼ਟਾਚਾਰ ਹੈ ਦੇਸ਼ ਮੇ ਇਸ ਨੇ ਹਮਾਰਾ ਕਿਤਨਾ ਨੁਕਸਾਨ ਕਰ ਦਿਆ ਹੋਗਾ ਅਬ ਤੱਕ ਭ੍ਰਿਸ਼ਟਾਚਾਰ ਦੀ وجہ ਸੇ ਦੇਸ਼ ਕਾ ਕਿਤਨਾ ਨੁਕਸਾਨ ਹੋ ਗਿਆ ਹੋਗਾ ਮੈਂ ਦੱਸਿਆ ਮੈਂ ਕਹਿੰਦਾ ਸਾਡੇ ਪਿੰਡ ਨਾ ਇੱਕ ਲਾਲਾ ਜੀ ਦੀ ਦੁਕਾਨ ਹੈ ਉਹਦੇ ਨਾ ਚੋਰੀ ਹੋ ਗਈ ਰਾਤ ਨੂੰ ਕੁਈ ਆਏ ਕੰਦ ਕੁੰਦੀ ਚ ਪਾਰ ਕੇ ਲੈ ਕੇ ਗੱਲਾਂ ਗੁੱਲਾਂ ਚੱਕ ਕੇ ਉਹਦਾ ਚਲੋ ਅਗਲੇ ਦਿਨ ਨੂੰ ਉਹਨੇ ਪੰਚਾਇਤ ਚ ਲਿਖਾਤਾ ਪੁਲਿਸ ਚ ਦੁਕਾਨ ਤਾਂ ਚਲਾਉਣੀ ਹੋਈ ਸੀ ਲੋੜੀ ਵਾਲੇ ਦਿਨ ਸੀ ਜਨਵਰੀ ਦੇ ਰਿਓੜੀਆਂ ਵਾਲੀ ਬੋਰੀ ਜੀਆਂ ਮੋੜ ਕੇ ਜੇ ਰੱਖ ਰਹੀ ਗੱੱਚ ਕਾਲੀ ਰੱਖ ਲਈ ਐ ਹਨਾ ਤਿੜਾਂ ਵਾਲੀ ਜੀ ਰੱਖ ਲਈ ਐ ਲੋਕ ਪਤਾ ਲੈਣ ਆਉਣ ਲੱਗੇ ਵੀ ਕਸਤੂਰੀ ਤੇ ਚੋਰੀ ਹੋ ਗਈ ਥੋੜੇ ਜਹ ਅਫਸੋਸ ਕਰਿਆਈਏ ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ ਲਾਲਾ ਜੀ ਦੇ ਨਾਲ ਗੱਡੀ ਤੇ ਬਹਿ ਜਾ ਕਰੇ ਦੋਕ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ ਲਾਲਾ ਜੀ ਬੜਾ ਮਾੜਾ ਕੰਮ ਹੋ ਗਿਆ ਕਿੰਨਾ ਕ ਨੁਕਸਾਨ ਹੋ ਗਿਆ ਜੁੜਾ ਆਇਆ ਕਰੇ ਭਰਿਆ ਕਰੇ ਮੁੱਠੀ ਬੋਰੀਆਂ ਚੋਂ ਖਾ ਕੇ ਮੂੰਹ ਚ ਬੜਾ ਨੁਕਸਾਨ ਹੋਇਆ ਹੁਣ ਕਿੰਨਾ ਕ ਨੁਕਸਾਨ ਹੋ ਗਿਆ ਨਾਲ ਲਾਲਾ ਜੀ ਪੌਣਾ ਪਿੰਡ ਆ ਗਿਆ ਜੀ ਸਰਪੰਚ ਵੀ ਆ ਗਿਆ ਪਿੰਡ ਦਾ ਕਿੱਥੇ ਗਿਆ ਅਸੀਂ ਕਹਾਂ ਯਾਰ ਚੋਰੀ ਹੋ ਗਈ ਕਸਤੂਰੀ ਤੇ ਮੈਂ ਵੀ ਜਾਇਆ ਮਾਂ सरपंच ਨੇ ਵੀ ਮੂਰ ਜਾਂਦੇ ਜਾਂਦੇ ਨੇ ਗੱਚਕੜੀ ਬੂਰੀ ਚ ਚੱਕੀਆਂ ਚਾਰ ਪੰਜ ਗੱਚਕੀਆਂ ਗੁੜਦੀਆਂ ਖਾਂਦਾ ਖਾਂਦਾ ਕਹਿੰਦਾ ਲਾਲਾ ਜੀ ਮੈਨੂੰ ਤਾਂ ਹੁਣ ਪਤਾ ਲੱਗਿਆ ਮੈਂ ਹਾਂ ਚੱਲ ਜਾ ਕੇ ਆਵਾ ਬੜਾ ਮਾਰਾ ਕਮ ਹੋ ਗਿਆ ਕਿੰਨਾ ਕ ਨੁਕਸਾਨ ਹੋ ਗਿਆ ਕਸਤੂਰੀ ਕਹਿੰਦਾ ਕਹਿੰਦਾ ਸਰਪੰਚ ਸਾਹਿਬ ਪੌਣਾ ਪਿੰਡ ਤਾਂ ਪਤਾ ਲੈ ਗਿਆ ਅਜੇ ਪੌਣਾ ਅੱਧਾ ਪੌਣਾ ਕ ਰਹਿਦਾ ਉਹ ਵੀ ਆਉਣਗੇ ਕਹਿੰਦਾ ਜਿਹੜਾ ਆਉਂਦਾ ਵਾ ਤੁਹਾਡੇ ਵਾਂਗੂ ਰਿਓੜੀਆਂ ਵਾਲੀ ਬੋਰੀ ਚ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕ ਨੁਕਸਾਨ ਹੋ ਗਿਆ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ ਇਹ ਤਾਂ ਜਦੋਂ ਫਿਰ ਸਾਰਾ ਪਿੰਡ ਪਤਾ ਲੈ ਗਿਆ ਉਦੋਂ ਬਾਅਦ ਹਸਾਬ ਲਾਵਾਂਗੇ ਜੀ ਕਹਿੰਦਾ ਉਹ ਮੈਂ ਕਿਹਾ ਹੁਣ ਨੁਕਸਾਨ ਤਾਂ ਹਜੇ ਦੇਖਦਾ ਚੱਲੀ ਜਾਂਦਾ ਇਹ ਤਾਂ ਜਦੋਂ ਕਿਤੇ ਕੇਜਰੀਵਾਲ ਹੋਣੀ ਪ੍ਰਧਾਨ ਮੰਤਰੀ ਬਣੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਹਸਾਬ ਲਾਵਾਂਗੇ ਕਿੰਨਾ ਕ ਨੁਕਸਾਨ ਹੋ ਗਿਆ ਸੋ ਗੁਰਦਾਸਪੁਰ ਦਾ ਸਾਰੀ ਜਿੰਦਾਬਾਦ ਗਲਤ ਚੋਣ ਕਰਕੇ ਗੁਰਦਾਸਪੁਰ ਦਾ ਜਿੰਨਾ ਕਿ ਨੁਕਸਾਨ ਹੋ ਗਿਆ ਘਟੂ ਘਟ ਉਹਦੇ ਤਾਂ ਆਪਾਂ 1 ਜੂਨ ਨੂੰ ਰੋਕ ਸਕਦੇ ਆ ਘਟੂ ਘਟ ਉਹਦੇ ਤਾਂ ਆਪਾਂ ਨੱਕਾ ਲਾਈਏ ਉਥੇ ਪੋਚਾ ਲਾਈਏ ਕਿ ਜਿੰਨਾ ਕਿ 10 ਸਾਲਾਂ ਚ ਗਲਤ ਮੈਂਬਰ ਪਾਰਲੀਮੈਂਟ ਚੁਣ ਕੇ ਬਾਹਰਲੇ ਬੰਦੇ ਚੁਣ ਕੇ ਬੰਬੇ ਵਾਲੇ ਜਿਨ੍ਹਾਂ ਦਾ ਇੱਥੇ ਜਿੱਦ ਨਹੀਂ ਲੱਗਦਾ ਜਿਨ੍ਹਾਂ ਨੂੰ ਇੱਥੇ ਤੁੱਪੀ ਨਹੀਂ ਚੰਗੀ ਲੱਗਦੀ ਛਤਰੀਆਂ ਵਾਲੇ ਵੈਂਟੀ ਵੈਨਾਂ ਵਾਲੇ ਉਹਨਾਂ ਨੂੰ ਆਪਾਂ ਚੁਣ ਬੈਠੇ ਚਲੋ ਕੋਈ ਨਹੀਂ ਲੋਕਾਂ ਕੋਲੇ ਸ਼ਾਇਦ ਉਦੋਂ ਰਾਹ ਨਹੀਂ ਹੋਣਾ ਕੋਈ ਹੁਣ ਆਮ ਆਦਮੀ ਪਾਰਟੀ ਆ ਗਈ ਹੁਣ ਤੁਹਾਡੇ ਕੋਲੇ ਇੱਕ ਰਸਤਾ ਹੈਗਾ ਤੀਜਾ ਹੁਣ ਲਾਂਬਾ ਨਹੀਂ ਤੁਸੀਂ ਦੇ ਸਕਦੇ ਵੀ ਅਸੀਂ ਕੀ ਕਰੀਏ ਸਾਡੇ ਕੋਲ ਤਾਂ ਦੋ ਹੀ ਰਾਹ ਸੀ ਅਸੀਂ ਕੀ ਕਰੀਏ ਤਾਂ ਫਿਰ ਇਸ ਵਾਰ ਝਾੜੂ ਦੇ ਚੋਣ ਨਿਸ਼ਾਨ ਤੇ ਬਟਨ ਦੱਬਣਾ ਇੱਕ ਤਰੀਕ ਨੂੰ ਤੇ 4 ਤਰੀਕ ਨੂੰ ਜਦੋਂ ਰੁਝਾਨ ਸ਼ੁਰੂ ਹੋਣਾ 8 ਵਜੇ ਤਾਂ ਸਵਾ 8 ਵਜੇ ਮੈਨੂੰ ਮਾਝੇ ਵਾਲੇ ਪਾਸਿਓਂ ਆਉਣੀ ਚਾਹੀਦੀ ਏ ਠੰਡੀ ਹਵਾ ਦਾ ਬੁੱਲਾ ਕਿ ਪਹਿਲਾ ਰੋਜ਼ਾਨ ਗੁਰਦਾਸਪੁਰ ਕਾ ਜੋ ਆਮ ਆਦਮੀ ਪਾਰਟੀ ਕੇ ਪੱਖ ਮੇ ਜਾ ਰਹਾ ਹੈ ਐਦਾਂ ਦੀ ਖਬਰ ਆਵੇ ਤਾਂ ਮੈਂ ਪਤਾਸੇ ਵੰਡੂਗਾ ਔਰ ਤੁਹਾਡੇ ਕੋਲੇ ਕੋਈ ਪੈਸਿਆਂ ਦੀ ਕਮੀ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ ਮੇਰੇ ਤੇ ਯਕੀਨ ਕਰ ਰੱਖਿਓ ਜਿਵੇਂ ਯਕੀਨ ਕੀਤਾ ਉਹ ਮੈਂ ਜਿਵੇਂ ਰੱਖਿਓ ਖਜ਼ਾਨਾ ਭਰਾਂਗੇ ਵੀ ਖਜ਼ਾਨੇ ਚੋਂ ਤੁਹਾਨੂੰ ਵਾਪਸ ਵੀ ਕਰਾਂਗੇ ਖਜ਼ਾਨੇ ਪਚਾ ਬਚਾ ਕੇ ਪੈਸੇ ਭਰਾਂਗੇ ਖਜ਼ਾਨੇ ਚੋਂ ਵਾਪਸ ਬਿਜਲੀ ਰਾਹੀ ਸਕੂਲ ਰਾਹੀ ਨੌਕਰੀਆਂ ਰਾਹੀ ਆ ਇਨਫਰਾਸਟ੍ਰਕਚਰ ਰਾਹੀ ਆ ਸੀਵਰੇਜ ਰਾਹੀ ਆ ਤੁਹਾਡੇ ਸ ਤੇ ਜਿਹੜੇ ਸ਼ਹਿਰ ਦੇ ਕੰਮ ਬੈਲ ਸਾਹਿਬ ਨੇ ਗੜਾਏ ਨੇ ਇਹਨਾਂ ਸਾਰੇ ਕੰਮਾਂ ਰਾਹੀ ਤੁਹਾਨੂੰ ਵਾਪਸ ਪੈਸਾ ਮਿਲੂਗਾ ਦੋਨੇ ਹੱਥ ਉਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਬੋੜਿਆ ਯਾ ਹੋਰ ਚੱਕ ਦਿਓ ਇੱਧਰਲੇ ਪਾਸੇ ਤਾਂ ਸੁਣੇ ਆ ਇੰਨਾ ਤੱਕ ਤਾਂ ਸੁਣੇ ਜਿਹੜੇ ਕਹਿੰਦੇ ਕਿ ਹੋ ਜਾ ਮਟੀਰੀਅਲ ਆ ਗਿਆ ਉੱਥੇ ਤੱਕ ਤਾਂ ਪਹਚਾਓ ਕਰੇ ਗੱਲ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਨ ਆਤਰੀ ਆਗਰ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਵੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਉੱਪਰ ਸਵਾਲ ਚੁੱਕੇ ਨੇ ਜੋ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਸਪੀਚ ਦਿੱਤੀ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬាទ-ਬាទ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਤੇ ਬੈਲ ਵਾਲੀ ਘੰਟੀ ਨੋਟੀਫਿਕੇਸ਼ਨ ਆਲ ਤੇ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਦੇ ਨਾਲ ਵੀਡੀਓ ਦੇਖਣ ਲਈ ਸਾਰੀ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ